ਕੋਈ ਕਹਿੰਦਾ ਰਾਧਾ ਸੁਆਮੀ ਮਾੜੇ, ਕੋਈ ਕਹਿੰਦਾ ਕੋਈ। ਭਾਈ, ਜਿੱਥੇ ਕੋਈ ਹੈ ਨਾਮ ਜਪਾਉਂਦਾ ਰੱਬ ਦਾ, ਚੰਗਾ ਹੈ। ਤੂੰ ਆਪਣੇ ਵੱਲ ਵੇਖ, ਤੂੰ ਕਿੱਥੇ ਕੁ ਖੜਾ ਹੋਇਆ। ਕਿਸੇ ਦੀ ਨਿੰਦਿਆ ਨਾ ਕਰ, ਚਾਰ ਅੱਖਰ ਪੜ੍ਹ ਕੇ ਨਾ, ਕਿਉਂਕਿ ਸਾਡੇ ਗੁਰੂ ਸਾਹਿਬ ਨਿੰਦਿਆ ਨਹੀਂ ਕਰਦੇ। ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਕਰਦੇ ਆ। ਮਨਮੁਖ ਮੁਗਧ ਕਰਨ ਮੂੰਹ ਕਾਲੇ, ਤਿਨਾਂ ਨਿੰਦਕਾਂ ਨਰਕੇ। ਤੂੰ ਰੱਬ ਦੇ ਸੱਚ ਦੀ ਗੱਲ ਕਰ, ਜਿੱਥੇ ਵੀ ਕੋਈ ਜੁੜਿਆ ਬੈਠਾ ਜੁੜਿਆ ਰਹਿਣ ਦੇ, ਨਾ ਤੋੜ। ਤੂੰ ਗੁਰੂ ਨਾਨਕ ਦੀ ਗੱਲ ਕਰੀ ਜਾ, ਜਿਹਦੇ ਮਨ 'ਚ ਪਿਆਰ ਹੋਏਗਾ ਇੱਧਰ ਆ ਜਾਏਗਾ, ਜਿਹਦੇ ਮਨ 'ਚ ਪਿਆਰ ਹੋਏਗਾ ਕਿਸੇ ਆਪਣੇ ਧਰਮ ਨਾਲੋਂ ਟੁੱਟਿਆ ਉਹਦੇ ਵਿੱਚ ਪੱਕਾ ਹੋ ਜਾਏਗਾ। ਤੂੰ ਠੇਕਾ ਚੱਕਿਆ ਸਾਰਿਆਂ ਦਾ ਵੀ ਤੂੰ ਉਧਰ ਨਾ ਜਾ, ਤੂੰ ਇੱਧਰ ਨਾ ਜਾ, ਤੂੰ ਉਧਰ ਨਾ ਜਾ। ਹਾਂ, ਜਿੱਥੇ ਕੁਝ ਨਹੀਂ ਉੱਥੋਂ ਰੋਕੋ, ਉੱਥੋਂ ਰੋਕੋ ਤੇ ਉਹਨੂੰ ਆਖੋ ਭਾਈ ਰਲ ਮਿਲ ਕੇ ਰਹੋ, ਆ ਟੂਣੇ ਟਪਾਣੇ ਨਾ ਕਰੋ, ਢਾਲੇ ਨਾ ਕਰੋ, ਕੁਛ ਨਹੀਂ ਇਹਨਾਂ ਵਿੱਚ ਹੈਗਾ। ਜੇ ਢਾਲਣਾ ਤੇ ਆਪਣੇ ਸਰੀਰ ਨੂੰ, ਆਪਣੀ ਆਤਮਾ ਨੂੰ ਇਸ ਸੱਚੇ ਦੇ ਵਿੱਚ, ਸੰਚੇ ਦੇ ਵਿੱਚ ਢਾਲੋ, ਜੋ ਸਤਿਗੁਰਾਂ ਨੇ ਕਿਹਾ। ਸੋ।